ਪੰਜਾਬ ਤੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਲੋਕਾਂ ਦੀ ਮਨਪਸੰਦ ਆਵਾਜ਼ ਤੁਹਾਡੀ ਕਚਹਿਰੀ ਵਿੱਚ, ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੈ ਸੋਨੂ ਬਸ
ਸੁੱਖ।
ਬਾਠ।
ਸੋਨੂ ਬਾਠ। ਇਹ ਨਹੀਂ ਵੀ ਸੋਨੂ ਸੀਤੋ ਵਾਲਾ ਨਹੀਂ, ਸੋਨੂ ਬਾਠ।
ਸੋਨੂ ਸੀਤੂ ਵਾਲਾ ਵੀ ਹੈਗਾ ਕੋਈ?
ਉਹ ਵੀ ਸਹੀ ਆਪਣੀ ਜਗ੍ਹਾ ਯਾਰ, ਉਹ ਵੀ ਸਹੀ, ਜਿਹਨੂੰ ਲੋਕ ਪਿਆਰ ਕਰਦੇ ਨੇ ਬੰਦਾ ਸਹੀ ਸਹੀ,
ਸੋਨੂ ਵੀਰ ਨੂੰ ਪਤਾ ਹਨਾ, ਬਸ ਫੇਮਸ ਹੋ ਗਿਆ ਹਨਾ
ਸਹੀ ਗੱਲ। ਹੂੰ।
ਭਾਵੇਂ ਉਹ ਵੀ ਰੱਬ ਦਾ ਬੰਦਾ ਵਾ ਵਿਚਾਰਾ ਆਪਣੇ
ਰੱਬ ਦਾ। ਪਰ ਇੱਕ ਗੱਲ ਹੋਰ ਸੋਨੂ ਵੀਰ,
ਵੇਲਾ ਦੁਨੀਆ ਦੀ ਨਜ਼ਰ 'ਚ ਵੀ ਕੋਈ ਹਰ ਬੰਦਾ ਨਹੀਂ ਆਮ ਆ ਸਕਦਾ ਨਾ, ਚੰਗੇ ਭਲੇ ਨਹੀਂ ਆਉਂਦੇ ਆ, ਤਾਂ ਫਿਰ ਭਾਵੇਂ ਉਹ
ਭਰਾ ਬੜੇ ਪਿਆਰ ਕਰਦੇ ਆ ਉਹਨੂੰ ਲੋਕ ਵੀ ਹਾਂ ਸਹੀ ਆ।
ਸਹੀ ਹੈ।
ਜਿੱਦਾਂ ਮਰਜ਼ੀ ਲੋਕਾਂ ਦੀਆਂ ਨਜ਼ਰਾਂ 'ਚ ਤੇ ਹੈਗਾ ਨਾ,
ਹਾਂ ਹੈਗਾ।
ਹੈਗਾ ਨਾ।
ਜਿੱਦਾਂ ਨੀਟੂ ਸ਼ਟਰ ਵਾਲਾ ਸੀ।
ਹੁਣ ਜਿੱਦਾਂ ਘੁੱਲਾ ਸ਼ਾਹ ਸੀ,
ਹਾਂ।
ਆਹੋ, ਘੁੱਲੇ ਸਾਹਿਬ ਨਹੀਂ ਤੇ ਚਲੋ ਵੀ ਪੁਰਾਣੇ ਐਕਟਰ ਵਾ ਨਾ,
ਅਰੇ ਕੁੱਲਾ ਐਕਟਰ ਸਟਾਰ
ਹਾਂ
ਉਹਨਾਂ ਦੀ ਤੇ ਗੱਲ ਛੱਡ।
ਬੰਦੇ ਉਹ ਤੇ।
ਜਿੱਦਾਂ ਇੱਕ ਹੋਰ ਲਾ ਲਓ ਮੇਰ ਮਿੱਤਲ,
ਆਹੋ,
ਮੇਰ ਮਿੱਤਲ।
ਵੇਲਾ ਹੈਗੀ ਸਿਰਫ ਗੱਲਾਂ ਹੀ।
ਮੇਰ ਮਿੱਤਲ ਆ ਕਿ ਮਿੱਤਰ ਵਾ?
ਮੇਰ ਮਿੱਤਰ ਨਹੀਂ, ਮੇਰ ਮਿੱਤਲ ਆ।
ਮਿੱਤਲ ਮਿੱਤਲ
ਮਿੱਤਰ, ਮੈਂ ਅੱਜ ਤੱਕ ਮੇਰ ਮਿੱਤਰ ਹੀ ਕਹੀ ਗਈ
ਮੇਰ
ਮਿੱਤਰ ਨਹੀਂ ਆ, ਮਿੱਤਲ
ਉਹਨੂੰ।
ਮਿੱਤਰ ਹੀ ਕਹਿੰਦੇ ਹੁੰਦੇ ਸੀ ਸਾਰੇ,
ਵਾ।
ਹੈਂ?
ਪਹਿਲਾਂ ਮਿੱਤਰ ਹੀ ਕਹਿੰਦੇ ਹੁੰਦੇ ਸੀ,
ਹਨਾ, ਮੈਂ ਮਿੱਤਰ ਹੀ ਕਹਿੰਦੀ ਸੀ।
ਅਸਲ 'ਚੋਂ ਮਿੱਤਲ ਆ, ਮਿੱਤਲ।
ਹੈਗਾ ਮਿੱਤਲ
ਹਾਂ
ਹੂੰ।
ਆ ਨਹੀਂ ਸੀ,
ਆਹੋ ਸੀ, ਹੁਣ ਨਹੀਂ ਹੈਗਾ।
ਹੈ ਨਹੀਂ ਹੁਣ। ਮੇਰ ਮਿੱਤਰ ਹੈ ਨਹੀਂ ਆ।
ਤੇ
ਵਕੀਲ ਹੀ ਭਾਈ ਸਾਹਿਬ,
ਅੱਛਾ।
ਐਡਵੋਕੇਟ ਹੀ।
ਹਾਂ ਘੁੱਲੇ ਸ਼ਾਹ ਵੀ ਕਿਸੇ ਪੋਸਟ 'ਤੇ, ਪਤਾ ਨਹੀਂ ਡਾਕਟਰ ਹੀ ਕਿ ਮੈਨੇਜਰ ਹੀ ਬੈਂਕ ਦਾ, ਇੱਦਾਂ ਕੁਛ ਵੱਡੀ ਪੋਸਟ 'ਤੇ।
ਠੀਕ ਆ।
ਵਧੀਆ ਹੈ ਘੁੱਲੇ ਸ਼ਾਹ ਵੀ,
ਹੂੰ।
ਇਹ ਤਾਂ ਸ਼ੌਂਕ ਹੁੰਦਾ ਯਾਰ ਕਿਸੇ ਨੂੰ ਐਕਟਿੰਗ ਦਾ, ਜਿੱਦਾਂ
ਸ਼ੌਂਕ
ਹਾਂ।
ਸੁੱਖ ਨੂੰ ਥੋੜਾ ਜਿਹਾ ਕੀੜਾ ਐਕਟਿੰਗ ਦਾ।
ਐਕਟਿੰਗ ਦਾ।
ਬੜਾ ਅੜੇ, ਮੈਂ ਸਾਰਾ ਦਿਨ ਹੀ ਥੱਕਦੀ ਐਕਟਿੰਗ ਕਰ ਕਰਕੇ।
ਇੱਕ ਨਾ ਸੋਨੂ ਵੀਰ, ਉੱਥੇ ਊਧਨਵਾਲ ਦੇ ਲਾਗੇ ਜਗ੍ਹਾ ਬਾਬਾ ਬੇਰੀਆਂ ਵਾਲਾ, ਉੱਥੇ ਹਰ ਸਾਲ ਬੜੇ ਵਧੀਆ ਸਿੰਗਰ ਆਉਂਦੇ ਹੁੰਦੇ। ਉੱਥੇ ਘੁੱਲੇ ਸ਼ਾਹ ਆਇਆ ਸੀ ਇੱਕ ਵਾਰੀ, ਤੇ ਉਹ ਪਹਿਲਾਂ ਕਨਾਤ ਜੀ ਲਾ ਕੇ, ਤੇ ਹੁਣ ਤੇ ਗੱਡੀਆਂ ਗੁੱਡੀਆਂ ਤਿਆਰ ਹੋ ਕੇ ਨਿਕਲਦੇ ਆ, ਪਹਿਲਾਂ ਪਿੱਛੇ ਕਨਾਤ ਜੀ ਲਾ ਕੇ ਤਿਆਰ ਹੁੰਦੇ ਨਹੀਂ, ਕਨਾਤ ਜੀ ਲਾਈ ਤਿਆਰ ਹੋਣ ਡਿਆ, ਤੇ ਆਪਾਂ ਕਨਾਤ ਦੇ ਵਿੱਚੋਂ ਦੀ ਇੱਦਾਂ ਕਰਕੇ ਕੱਪੜਾ ਵੇਹਨੇ ਸੀ ਤੇ ਉਹਨੂੰ ਛੇੜਦੇ, ਅੱਖਾਂ ਮਾਰਦੇ ਸੀ, ਪਰ ਉਹ ਪਿੱਛੇ ਮਤਲਬ ਲੋਕਾਂ ਤੋਂ
ਨਹੀਂ, ਤੁਸੀਂ ਕਿਹੜੀ ਗੱਲ ਨੂੰ ਅੱਖਾਂ ਮਾਰਦੇ ਸੀ ਇਹਨੂੰ?
ਆਹ
ਉਹਨੂੰ ਛੇੜਦੇ ਸੀ ਵੀ ਘੁੱਲੇ ਸ਼ਾਹ ਅੱਖਾਂ ਮਾਰਦਾ ਵਾ,
ਇਹਦਾ ਕੀ ਕਨੈਕਸ਼ਨ?
ਕਿੱਡੀ ਮਾੜੀ ਆਦਤ ਸੁੱਖ।
ਆਹੋ ਵੇਲਾ,
ਮਤਲਬ ਘੁੱਲੇ ਸ਼ਾਹ ਅੱਖਾਂ ਮਾਰਦਾ। ਤੇ ਉਹ ਉਦੋਂ ਚੰਗਾ ਭਲਾ, ਆਪਾਂ ਬਾਅਦ ਚ ਵੇਖਿਆ ਜਦੋਂ ਉਹ ਸਟੇਜ ਤੇ ਆ ਗਿਆ ਤੇ
ਬਚਪਨ ਦੀ ਇਹਦੀ ਵੇਖ ਲਾ ਗੰਦੀ ਆਦਤ।
ਉਹ ਏਦਾਂ ਕਰਨ ਦੇ ਸ਼ਾਹ ਜੀ
ਆਹੋ ਆਹੋ
ਆਹੋ।
ਕੀ ਹਾਲ ਜੇ, ਹੋਰ ਸੁਣਾਓ ਠੀਕ ਠਾਕ ਜੇ ਸ਼ਾਮੀ?
ਹਾਂ ਆਹ।
ਹਾਂਜੀ। ਨਹੀਂ, ਇਹਦੀ ਮੈਨੂੰ ਸਮਝ ਨਹੀਂ ਲੱਗੀ।
ਤੇ ਵੇਲਾ ਉਹ ਘੁੱਲੇ ਸ਼ਾਹ ਨੇ ਆਉਣਾ ਨਾ, ਤੇ ਜਦੋਂ ਪ੍ਰੋਗਰਾਮ ਆਉਣਾ ਸੋਨੂੰ ਵੀਰ ਹਨਾ, ਉਦੋਂ
ਵੇਲਾ ਇਹਨੇ ਗੱਲ ਬਦਲ
ਪਹਿਲਾਂ ਤੂੰ ਅੱਖਾਂ ਮਾਰਨ ਵਾਲੀ ਗੱਲ ਤੇ ਆ।
ਅੱਖਾਂ ਮਾਰਨ ਵਾਲੀ ਗੱਲ ਤੇ ਆ।
ਪਹਿਲਾਂ ਗੱਲ ਹੋਣੀ ਵੀ ਇੰਨੇ ਵਜੇ ਘੁੱਲੇ ਸ਼ਾਹ ਦਾ ਪ੍ਰੋਗਰਾਮ ਆਉਣਾ।
ਨਹੀਂ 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 ਨਹੀਂ, ਪਹਿਲਾਂ ਤੂੰ ਅੱਖਾਂ ਮਾਰਨ ਵਾਲੀ ਗੱਲ ਤੇ ਆ।
ਅੱਖਾਂ ਮਾਰਨ ਵਾਲੀ ਗੱਲ ਤੇ ਆ।
ਮਤਲਬ ਅੱਖਾਂ ਮਾਰਨ ਵਾਲੀ ਗੱਲ ਇਹ ਸੀ ਵੀ ਉੱਦਾਂ ਹੀ ਉਹਨੂੰ ਲੱਗੇ ਸੀ ਪੰਗੇ ਲੈਣ, ਨਿਆਣੇ ਸੀ ਨਿੱਕੇ ਨਿੱਕੇ ਯਾਰ, ਹੋਣਾ ਨੂੰ ਕੀ ਪਤਾ ਉਹ ਅੱਜ ਦੀ ਗੱਲ ਕੋਈ ਹੋਣੀ ਆ, ਨਿੱਕੇ ਨਿੱਕੇ ਆਪਾਂ 6 6 7 7 ਸਾਲਾਂ।
ਕਿਹੜੀ ਗੱਲੋਂ ਮਾਰਦਾ ਸੀ? ਕਿਹੜੀ ਹਾਂ ਮਾਰਨ ਦਾ ਤੈਨੂੰ ਪਤਾ ਸੀ।
ਤੇ ਜੇ ਮੰਨ ਲਓ ਤੁਸੀਂ ਉਦੋਂ
ਹਾਏ, ਇਹਨੂੰ 6-7 ਸਾਲਾਂ ਦੇ ਨੂੰ ਅੱਖ ਮਾਰਨ ਦਾ ਪਤਾ ਲੱਗ ਗਿਆ ਸੀ।
6-7 ਸਾਲਾਂ ਦਾ ਨਹੀਂ ਮਾਣ ਤੇ ਹੁਣ ਕਿੰਨਾ ਕੁ ਚੰਗਾ ਹੋਊ ਸੁੱਖ।
ਬੜਾ ਲੁੱਚਾ ਵਾ ਇਹ।
ਇੱਦਾਂ ਹੀ ਲਾ ਲਓ,
ਵੇਲਾ ਆਪਣੇ ਪੋਲ ਆਪੇ ਖੋਲਣ ਡਿਆ ਏ ਅਜੇ,
ਤੇ ਐਵੇਂ ਥੋੜੀ ਇਹਦੇ ਨਾਲ ਕੋਈ ਚੈਨਲ ਪਾਉਣ ਨੂੰ ਫਿਰਦਾ।
ਖੁੱਲ ਜਾਂਦੇ ਇੱਦਾਂ ਹੀ।
ਉਹ ਵੀ ਦਹੀਂ ਖਾਣ ਡਈ ਹੋਣੀ ਕਿਤੇ ਬਹਿ ਗਿਆ ਹੋਵੇ।
ਆਹੋ।
ਤੁਸੀਂ ਖਾਣੀ ਧੀਖੜ ਹੁਣ, ਗੱਲ ਕਾਹਦੀ ਵੀ ਤੁਸੀਂ ਦੋਵਾਂ ਨੇ ਹੁਣ ਲੈਣੀਆਂ ਗਾਲਾਂ।
ਨਾਲੇ ਉਹਨੇ ਵਲੌਗ ਵੇਖਣਾ
ਆਹੋ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਤੇ ਨਾਲੇ ਕਹਿਣਾ ਹਾਏ ਮੇਰਾ ਸਰਦਾਰ।
ਆਏ ਹੁਣ ਗਾਲਾਂ ਕੱਢਣੀਆਂ ਉਹਨੇ ਤੈਨੂੰ ਕੀ ਇਹਨੇ ਰਹਿਣ ਦੇ ਤੂੰ, ਜਿਹਦੀ ਵੀ ਨਾਂ ਨਹੀਂ ਲੈਣਾ।
ਹਾਂ ਸਾਹੇ ਮੇਰਾ ਸਰਦਾਰ। ਇਹ ਮੈਂ ਤੁਹਾਨੂੰ ਦੱਸਦਾ ਕਿਹਦੀ ਗੱਲ ਕਿਹਦੀ ਕਰਨ ਡੇ ਭਲਾ,
ਨਾਂ ਨਹੀਂ ਲੈਣਾ ਜੇ, ਜਿੱਦਣ ਚੁੰਨੀ ਚੜਾਵਾ ਆਊਗਾ ਉਦੋਂ ਪਤਾ ਲੱਗੂ।
ਉਧਰ ਵਿਖਾ ਲਾਂਗੇ।
ਤੇ ਤੁਹਾਡਾ ਉਹਨੇ ਆਣ ਕੇ ਸਵੇਰੇ ਚੁੰਨੀ ਚੜਾਵਾ ਕੀ, ਤੁਹਾਡਾ ਸਾਰਾ ਕੁਝ ਚੜਾਵਾ ਕਰ ਦੇਣਾ ਜੇ ਆ ਗਈ ਸਵੇਰੇ।
ਰਹਿਣ ਦੇ, ਛੇੜਨਾ ਤੇ ਹੈਗਾ ਹੁਣ ਤੈਨੂੰ ਆਪਾਂ।
ਤੂੰ ਆਪੇ ਤੇ ਭਰਾ ਤੁਸੀਂ ਦੱਸੀ ਆ ਹਨਾ, ਸਾਨੂੰ ਕੀ ਪਤਾ, ਸਾਨੂੰ ਕਿਹੜਾ ਸੁਪਨਾ ਆਉਣਾ ਸੀ।
ਆਹੋ। ਹੂੰ।
ਹੈਂ,
ਗੱਲਾਂ
ਠੀਕ ਆ।
ਇਸ਼ਕ ਮੁਸ਼ਕ ਗੁੱਝੇ ਰਹਿੰਦੇ।
ਮਾਰ। ਆਹੋ, ਇਹ ਨੀ ਲੁਕਾਇਆ ਲੁਕਦੇ।
ਆਹੋ
ਸਹੀ ਗੱਲ ਹੈ ਨਾ।
ਆਹ
ਆਹੋ, ਕੋਈ ਨਹੀਂ,
ਕੀ ਕੋਈ ਨੀ।
ਬਲੌਗ ਉਹਨਾਂ ਦੇ ਜੋ ਨਾ ਬੋਲਤਾ ਤੇ ਫੇਰ।
ਉੱਡ ਗਈਆਂ ਕਿਤੇ ਦੂਰ ਪਰੀਆਂ ਪਿਆਰ ਦੀਆਂ।
ਹਾਂ
ਨਹੀਂ, ਇਹ ਮਜ਼ਾਕ ਕਰਨ ਡੇ ਆ, ਕੋਈ ਇਹੋ ਜਿਹੀ ਨਹੀਂ ਹੈ ਇਹਦੇ ਮਗਰ।
ਹਾਂ,
ਕਿੰਨੇ ਆ, ਇੱਕੋ ਹੀ ਸ਼ਦੈਣ ਹੋ ਗਈ, ਇੰਨਾ ਹੀ ਬੜਾ। ਆਹੋ,
ਹੋਰ ਕਿੰਨੇ ਆਉਣਾ
ਆ
ਹੁਣ ਤੇ ਇਹਦੇ ਵੱਲ ਵੇਖ ਕੇ ਮੁੜ ਜਾਂਦੀ ਜੇ ਕੋਈ ਆਉਣਾ ਵੀ ਹੋਏ।
ਮੇਰੇ ਵੱਲ? ਕਿਉਂ?
ਵੀ ਤੂੰ ਤੇ ਧੋਖਾ ਖਾ ਲਿਆ, ਮੈਂ ਕੱਲ ਹੀ ਫਸਾ।
ਤੈਨੂੰ ਪਤਾ ਇਹਦੀ ਨੇ ਪਹਿਲੋਂ ਜੇ ਵਲੋਗ ਕੱਟਿਆ ਨਾ ਤੇ ਵੇਖੀ ਹੁਣ। ਨਹੀਂ ਨਾਂ ਨੀ ਲੈਂਦੀ ਸਹੇਲੀ ਤਾਂ ਸਾਬੀ ਦੀ ਇੱਕ ਸਹੇਲੀ, ਸਾਬੀ ਦੀ ਇੱਕ ਸਹੇਲੀ ਉਹ ਵਿਚਾਰੀ ਚਲ ਛੱਡ ਗਈ।
ਵਲੌਗ ਨਹੀਂ ਕੱਟਣਾ। ਵੇ ਵੇਖ, ਅੱਖਾਂ ਵੇਖ ਕੱਢਣ ਡਿਆ ਮਗਰ ਕਰਦਾ। ਹੂੰ ਹੂੰ
ਬਾਅਦ ਮੇਰਾ ਨਵਾਂ ਆ ਗਿਆ, ਕੇਵਲ ਲੈਣ ਨਾਲ ਲੜ ਪਏ ਨਾ, ਮੈਂ ਤਾਂ ਨਾਂ ਲੈ ਕੇ ਕਹਿੰਦੀ ਨੀ, ਬੇੜਾ ਗੜਕ ਜੇ ਉਹਦਾ ਆਪ ਬਚ ਗਈ, ਮੈਨੂੰ ਫਸਾ ਗਈ।
ਜਾ ਯਾਰ, ਕਿਹੜੀਆਂ ਗੱਲਾਂ ਕਰਨ ਡਈ, ਸਾਰਿਆਂ ਦੀਆਂ ਹੁੰਦੀਆਂ, ਤੁਹਾਡੀ ਨਹੀਂ।
ਇਦਾਂ ਹੀ ਆ ਸਾਬੀ।
ਐਵੇਂ ਨਾ ਗੱਲ ਕਰ ਹੁਣ।
ਸੁਮਨ ਨੂੰ ਪੁੱਛ ਕੇ ਵੇਖ ਲਈ।
ਹਾਂ, ਤੂੰ ਸੋਹਣ ਭਾਬੀ ਨੂੰ ਦੱਸਿਆ ਨਹੀਂ ਹੋਣਾ,
ਹਾਂ,
ਨਹੀਂ, ਉਹਨੂੰ ਸਭ ਪਤਾ।
ਸਿੱਧਾ ਚੰਗਾ।
ਇਹਨੇ ਮੈਨੂੰ ਵੀ ਦੱਸਤਾ ਵਿਚਾਰੇ ਨੇ, ਪਹਿਲਾਂ ਤਾਂ ਦੱਸਤਾ ਤੇ ਉਹ ਮੈਂ ਅਜੇ ਤੱਕ ਇਹਨੂੰ ਮਿਹਣੇ ਮਾਰਦੀ।
ਸਭ ਪਤਾ।
ਇਹ ਹੈ ਲੁੱਚਾ ਹੀ ਹੈ ਬੰਦਾ ਓਦਾਂ ਨਾ।
ਬੜਾ ਯਕੀਨ ਨਹੀਂ ਕਰ ਸਕਦੇ ਇਹ ਤੇ, ਯਕੀਨ ਤੇ ਕਰਨਾ ਔਖਾ।
ਇਹਦੇ ਬਰਾਤ ਵੀ ਲੁੱਚਿਆਂ ਦੀ ਗਈ ਹੋਣੀ।
ਇਹ ਜਿੱਡਾ ਜਿੱਡਾ ਇਹ ਮੂੰਹ ਤੋਂ ਸ਼ਰੀਫ ਆ, ਸ਼ਰੀਫ ਸ਼ਰੂਫ ਨਹੀਂ ਹੈਗਾ ਇਹ।
ਸ਼ਰੀਫ ਇੱਕ ਦਿਨ ਲੋ ਕਿੰਨੇ ਕਮੈਂਟ ਨਹੀਂ ਵਿੱਚ ਕੀਤਾ ਵੀ ਸਾਬੀ ਚੰਗਾ ਬੰਦਾ ਨਹੀਂ, ਇਹਦੇ ਕੋਲ ਬਚ ਕੇ ਰਹੋ।
ਬਸ ਕੇ ਰੋਕਣ ਦਾ ਬੰਦਾ।
ਹਾਂ, ਤੇ ਉਹ ਵੀ ਤੇਰੇ ਨਾਲ ਕੋਈ ਵਾਹਵਾ ਪਿਆਰ ਕਰਦਾ ਜਿਹਨੇ ਕੀਤਾ ਹੋਣਾ।
ਕਮੈਂਟ ਆਇਆ ਇੱਕ ਦਿਨ ਵੀਡੀਓ 'ਚ। ਆਹੋ, ਕੀ ਪਤਾ ਕੌਣ ਆ।
ਹਾਂ, ਉਹਨਾਂ ਤੇਰਾ ਵਾਹ ਵਾਸਤਾ ਪਿਆ ਹੀ ਹੋਊਗਾ ਸਾਬੀ।
ਚਲੋ ਕੋਈ ਨਹੀਂ, ਕੋਈ ਮਾੜਾ ਚੰਗਾ ਵੇਂਦਾ ਤੇ ਫੇਰ ਹੀ ਆ ਕਮੈਂਟ ਕਰਦਾ।
ਹੂੰ, ਮਾੜਾ ਚੰਗਾ ਮਤਲਬ ਉਹਨੇ ਤੇਰਾ ਮਾੜਾ ਹੀ ਵੇਖਿਆ, ਚੰਗਾ ਤੇ ਕੋਈ ਵੇਖਿਆ ਨਹੀਂ, ਫੇਰ ਹੀ ਕਮੈਂਟ ਕੀਤਾ ਸਾਨੂੰ ਵੀਰ।
ਨਾ ਬਾਕੀ ਉਹ ਤੈਨੂੰ ਵਿਖਾਉਂਦੇ ਆ ਜੀ ਨਹਿਰ ਵੇਖੋ।
ਹੂੰ,
ਜਿੱਥੇ ਸਾਡੀਆਂ
ਇਹ ਚ ਡੁੱਬ ਡੁੱਬ ਕੇ ਮਰ ਜਾ ਇਹ ਚ, ਉਦਾਂ ਨਹੀਂ ਵਿਖਾਉਣ ਡਿਆ ਜਿੰਨੀ ਤੇਰੀ ਹੋਣ ਡਈ ਆ।
ਨਾ ਸੋਨੂੰ ਵੀਰ ਮੇਰੇ ਸਿਰ ਦਾ ਸਾਈਂ ਆ।
ਤੇ ਫਿਰ ਤੂੰ ਵੀ ਜਾ ਨਾਲ ਕੇ। ਆਹੋ,
ਹਾਂ,
ਨਹੀਂ ਨਹੀਂ,
ਮੈਂ ਥਰੋਲਾ ਪਾ ਦੂੰ, ਡੁੱਬ ਗਏ ਡੁੱਬ ਗਏ ਸੋਹਣੀ ਮਹੀਵਾਲ।
ਸੋਹਣੀ ਮਹੀਵਾਲ ਤੇ ਉਹ ਜਿਹੜਾ ਸੋਹਣੀ ਮਹੀਵਾਲ ਦਾ ਪਿੱਛੇ ਰਾਹ ਵਾ।
ਇੱਕ ਆ ਹੁੰਦਾ ਰਾਂਝਾ,
ਹਾਂ, ਇਹ ਵੀ ਵੇਖ ਕਰਦੇ
ਰਾਂਝੇ ਨੇ ਹਾਰ ਨਹੀਂ ਬਾਲੇ ਤਗੜੇ ਲਾਏ ਆ ਉਹਦੇ ਨਾਲ ਕੰਨ ਖਾਨ ਨੂੰ।
ਹਾਂ, ਇਹ ਜਾਂਦਾ ਏ
ਪਲੈ ਪਲੈ ਕਰਦਾ ਜਾਂਦਾ ਪਲੈ।
ਯਾਰੇ ਲੈਣ ਡੇ ਆ, ਕੀ ਗੱਲ ਕਾਦੀ, ਮਜੇ ਲੈਣ ਡੇ ਦੁਨੀਆਦਾਰੀ ਦੇ।
ਨਾ ਉਹ ਉਧਰ ਲੱਗਾ ਦੁੱਧ ਵਾਲਾ ਟੈਂਕਰ, ਸਿੱਧੀ ਪੈਪ ਅਸੀਂ ਪਵਾਈ ਦੁੱਧ ਵਾਲੀ।
ਘਰੇ ਆਉਂਦਾ ਦੁੱਧ ਸਿੱਧਾ, ਸਹੀ ਗੱਲ ਆ।
ਇਹ ਕੋਈ ਕੈਮੀਕਲ ਵਾਲਾ ਵਾ ਟੈਂਕਰ, ਕੈਮੀਕਲ ਵਾਲਾ ਕੋਈ ਡਿਊਟੀ
ਹੈਂ, ਚੱਲ ਹੁਣ ਤੂੰ ਦੁੱਧ ਵਾਲੇ ਰਹਿਣ ਦੇਣਾ ਸੀ, ਤੂੰ ਜ਼ਰੂਰੀ ਸਿੱਧੀ ਐਡੀ ਦੂਰੋਂ ਕਿਹੜਾ ਪਤਾ ਲੱਗਣ ਡਿਆ।
ਇਹਨੇ ਕਿਹੜਾ ਸੱਚਾਈ ਸਾਰੀ ਦੱਸਣੀ ਹੁੰਦੀ।
ਚਲਾਉਂਦਾ ਕੋਈ ਡਰਾਈਵਰ ਡਰੂਵਰ।
ਸੱਚਾ ਬੜਾ ਨਾ।
ਹਾਂ, ਤੇ ਝੂਠ ਘਰੋਂ ਤੁਰ ਲੱਗਾ ਹੋਊਗਾ, ਕਿਸੇ ਨੇ ਪੁੱਛ ਲੈਣਾ ਸਾਬੀ ਕਿੱਥੇ, ਇੱਕ ਮਿੰਟ ਚ ਆ ਗਿਆ ਤੁਹਾਡੇ ਘਰ, ਤੁਹਾਡੇ ਭਾਈ ਨਹਾਉਣਾ ਹੋਵੇ, ਇੱਕ ਮਿੰਟ ਚ ਪਹੁੰਚ ਗਿਆ ਬਸ ਮੈਂ ਆਇਆ ਲੈ।
ਹੂੰ ਹੂੰ ਹੂੰ
ਇੱਕ ਮਿੰਟ ਨਹੀਂ ਹੁੰਦਾ, ਮਤਲਬ ਇੱਕ ਮਿੰਟ ਉਹ ਮੇਰਾ ਕੋਈ ਪਾਸਵਰਡ ਆ ਹੁੰਦਾ, ਇੱਕ ਦਿਨ ਆ,
ਹਾਂ ਹੂੰ
ਇੱਕ ਮਿੰਟ ਚ ਆਇਆ ਲੈ। ਤੇ ਜੇ ਕਿਸੇ ਨੇ ਕਹਿ ਨਾ ਸਾਬੀ ਆ ਮੈਂ ਤੁਹਾਨੂੰ ਫੋਟੋਆਂ ਪਾਈਆਂ ਦਾ ਪੋਸਟਰ ਬਣਾ ਕੇ, ਭਾਜੀ ਹੁਣੇ ਹੀ ਆਇਆ ਲੈ, ਤੁਸੀਂ ਫੋਨ ਕੱਟੋ, ਮਗਰ ਹੀ ਆ ਗਿਆ ਤੁਹਾਡੇ।
ਬਾਅਦ ਚ ਤਾਂ ਫੋਨ ਨਹੀਂ ਚੁੱਕਣਾ।
ਫੋਨ ਨਹੀਂ ਚੁੱਕਣਾ। ਪਾਣੀ ਵੇਖ ਕਿੰਨਾ ਸਾਫ ਹੀ,
ਬਾਅਦ ਚ ਤਾਂ ਪਾਣੀ ਨਹੀਂ, ਫੋਨ ਨਹੀਂ ਚੁੱਕਣਾ ਵਾਕਈ।
ਉਦਾਂ ਵੇਖਣ ਨੂੰ ਨੀਲਾ ਜਿਹਾ ਲੱਗਦਾ ਹੀ। ਵੇਖ ਲਾ, ਉਹ ਵੇ ਪਾਣੀ ਵੇਖ।
ਆਹੋ,
ਹੈ ਸਾਫ਼ ਪਾਣੀ ਉਹ। ਪਰ ਇਹ ਆ ਵੀ ਉਦਾਂ ਵੇਖਣ ਨੂੰ ਸਾਫ਼ ਲੱਗਣਾ, ਸਾਫ਼ ਰਹੇ ਨਹੀਂ ਹੁਣ ਇਹ ਪਾਣੀ।
ਨਾ, ਗੰਦੇ ਹੋ ਗਏ।
ਲੋਕਾਂ ਨੇ ਪਤਾ ਗਟਰਾਂ ਗੁਟਰਾਂ ਦੇ ਪਾਣੀ
ਸਾਰਾ, ਹਾਂ। ਪਹਿਲਾਂ ਵੇਲਾ ਇਦਾਂ ਨਹੀਂ ਤੇ ਸੂਇਆਂ ਸਾਇਆਂ ਨਾਲ ਨਹਾਉਂਦੇ ਹੀ ਹੁੰਦੇ ਸੀ।
ਆਹੋ, ਤਾਂ ਹੀ ਹੁਣ ਜੀ ਨਹੀਂ ਕਰਦਾ ਕਿ ਜੀ ਤੇ ਗਰਮੀ ਨੂੰ ਬੜਾ ਜੀ ਕਰਦਾ ਪਰ।
ਹਾਂ, ਨਹਾਉਂਦੇ ਭਾਵੇਂ ਕਿਸੇ ਦਾ ਮਾਲ ਲੱਗ ਜੇ ਨਾਲ।
ਚੰਗਾ ਸਾਬਣ ਲਾਉਣ ਦੀ ਲੋੜ ਨਾ ਪਵੇ।
ਸਾਬਣ ਬਾਅਦ 'ਚ ਕਈ ਕੋ ਮਲ ਕੇ ਲਾਉਣਾ ਪੈਣਾ ਨਾਲ।
ਹਾਂ, ਮੁੜ ਕੇ ਤੇਰੇ ਕੀ ਕਰਦੀ ਹੁੰਦੀ, ਮੇਰੀ ਤਵਚਾ ਕਾ ਰਾਜ ਹੈ।
<laughs> ਤਵਚਾ ਕਾ ਰਾਜ, ਇਹ ਗਟਰ ਕੀ ਸਫਾਈ।
ਇਹ ਗਟਰ।
ਬੱਚਾ ਦਾ ਇੱਥੇ ਕਮੀਨਾ।
ਕਿਹਦੀ ਮਸ਼ਹੂਰੀ ਆਉਂਦੀ ਹੁੰਦੀ ਸੀ ਭਲਾ ਉਹ? ਲੈਕਸ ਦੀ।
ਲੈਕਸ ਦੀ ਤੇ ਫੇਅਰ ਐਂਡ ਲਵਲੀ ਦੀ ਪਹਿਲਾਂ ਬੜੀ ਆਉਂਦੀ ਹੁੰਦੀ ਸੀ। ਹੁਣ ਵੀ ਆਉਂਦੀ ਫੇਅਰ ਐਂਡ ਲਵਲੀ ਦੀ। ਫੇਅਰ ਐਂਡ ਲਵਲੀ ਤੇ ਸਾਡੀ ਆਂਟੀ ਯੂਜ਼ ਕਰਦੀ ਹੈ।
ਇੱਕ ਮਸ਼ਹੂਰੀ ਆਉਂਦੀ ਹੁੰਦੀ ਸੀ, ਸਭ ਕੀ ਪਸੰਦ ਨਿਰਮਾ।
ਨਾ, ਵਾਸ਼ਿੰਗ ਪਾਊਡਰ ਨਿਰਮਾ, ਉਹ ਹਲੇ ਵੀ ਆਉਂਦੀ ਆ।
ਇੱਕ ਕੇਸ਼ ਨਿਖਾਰ ਦੀ ਆ ਤੇ ਕੇਸ਼
ਕੇਸ਼ ਵਾਸ਼ਿੰਗ ਪਾਊਡਰ ਦੀ ਉਹਦੀ ਹਲੇ ਵੀ ਆਉਂਦੀ ਨਿਰਮਾ ਦੀ।
ਨਿਰਮਾ ਦੀ।
ਉਹ ਨਹੀਂ ਮੁੱਕਦੀ।
ਇੱਕ ਆ।
ਇੱਕ ਪਾਰਲੇ ਜੀ ਬਿਸਕੁਟਾਂ ਦੀ, ਉਹ ਵੀ ਹਲੇ ਆਉਂਦੀ ਉਹ।
ਜਿਹੜੀ ਮੈਂ ਕਹਿੰਦੀ, ਮੇਰੀ ਵੀ ਸੁਣ ਲਓ, ਜਿਹੜੀ घर में इनके मेहमान आए, बिना बताए मैंने बनाया गाजर का हलवा 5 मिनट में, ਕੁੱਕਰ ਦੀ ਹੈ ਨਾ।
ਹਾਂ,
ਉਹ ਹੈ ਵੈਸਟ ਦੀ।
ਹਾਕੀਜ਼।
ਹਾਕਿੰਸ।
ਹਾਕਿੰਸ ਨਹੀਂ ਹੈ, ਵੈਸਟ।
ਖਰੇ ਕੰਪਨੀ ਕੋ ਕੁੱਕਰ।
ਤੇ ਉਹਦਾ ਗਾਜਰ ਕਾ ਹਲਵਾ ਬਣਾਇਆ ਹਨਾ, ਉਹ ਵੀ ਬੜੀ
ਉਹ ਵੀ ਬੜੀ
ਨਿਖਾਰ ਸਾਬਣ ਹੁੰਦਾ ਸੀ ਨਾ, ਉਹ ਹੈ ਨਹੀਂ ਹੁਣ ਹਨਾ?
ਕੇਸ਼ ਨਿਖਾਰ ਮਿਲਦਾ।
ਪਰ
ਮਿਲਦਾ ਜੀ?
ਮਿਲਦਾ, ਮਿਲਦਾ।
ਪਹਿਲਾਂ ਮਸ਼ਹੂਰੀ ਬੜੀ।
ਉਹ ਵੀ ਸਾਡਾ ਵਿਰਸਾ ਵਾ ਇੱਕ।
ਕੇਸ਼ ਨਿਖਾਰ ਸਾਬਣ।
ਆਹੋ, ਵੀ ਹੁੰਦਾ ਈ।
ਆਹੋ।
ਅੱਜ ਕੱਲ ਤੇ ਆਹੀ ਮਸ਼ਹੂਰੀਆਂ ਆਉਂਦੀਆਂ ਹੀ ਆ, ਪਤਾ ਕਿਹੜੀ? ਬੂਹਾ ਖੜਕਾਉਂਦੇ ਖੋਲ ਜਾਂਦੇ।
ਨਹੀਂ ਹੁਣ-
क्या आपने टॉयलेट में हार्पिक यूज किया? डिटर्जेंट यूज करती हूँ, उसे बंद कीजिए।
ਉਸ ਵੇਲੇ ਭਾਵੇਂ ਕੋਈ ਰੋਟੀ ਖਾਂਦਾ ਹੋਵੇ
ਆਹੋ।
ਹਾਰਪਿਕ ਦੀ
ਤੇ ਉਧਰੋਂ ਮਸ਼ਹੂਰੀ ਆ ਜਾਂਦੀ ਹੈ ਨਾ।
ਬਹੁਤ ਮਸ਼ਹੂਰੀ ਆਉਂਦੀ।
ਸਭ ਤੋਂ ਵੱਧ ਹਾਰਪਿਕ ਦੀ ਮਸ਼ਹੂਰੀ ਦਿੰਦੇ ਅੱਜ ਕੱਲ।
ਅਕਸ਼ੇ ਕੁਮਾਰ ਨੂੰ ਵੀ ਹੋਰ ਕੋਈ ਕੰਮ ਨਹੀਂ ਰਿਹਾ, ਬਸ ਹੁਣ ਟੋਇਲਟਾਂ ਦੀਆਂ ਮਸ਼ਹੂਰੀਆਂ ਕਰਦਾ।
ਸਾਡੇ ਵਾਂਗ ਹੋਰ ਨੂੰ ਕੀ ਕੰਮ ਵਾ?
ਹੋਰ ਕੀ ਹੈ।
ਹਾਂ।
ਚਲੋ ਚੱਲੀ ਜਾਂਦਾ।
ਆਹੋ। ਪਹਿਲਾਂ ਵੇਖ ਲਾ, ਮਸ਼ਹੂਰੀ ਆ ਜਾਣੀ ਤੇ ਉਹ ਵੀ ਵੇਖਣੀ ਪੈਂਦੀ ਹੁੰਦੀ ਸੀ।
ਹਾਂ।
ਤੇ ਹੁਣ ਝੱਟ ਲੋਕੀ ਸਕਿਪ ਕਰ ਦਿੰਦੇ।
ਸਕਿਪ ਕਰ ਦਿੰਦੇ।
ਹੱਥ 'ਚ ਹੀ ਸਾਰਾ ਕੁਛ ਤੇ ਅੱਗੇ ਉਹ।
ਤੇ ਕਰ ਦਿੰਦੇ।
ਸੋਨੂ ਵੀਰ, ਜਿਹੜਾ ਟੀਵੀ ਆ, ਕਿੰਨੇ ਪਰਸੈਂਟ ਘਟ ਗਏ ਲੋਕ ਵੇਖਣ? ਮੇਰੇ ਹਿਸਾਬ 30% ਟੀਵੀ ਰਹਿ ਗਿਆ ਵਾ।
30% ਹੀ ਵੇਂਹਦੇ ਆ, 30 ਤੋਂ ਵੀ ਘੱਟ ਹੀ ਹੋਣਾ।
ਮੈਂ ਵੇਖਦੀ, ਮੈਂ ਫ੍ਰੀ ਹੋਵਾਂ, ਮੈਂ ਐਕਸ਼ਨ ਫਿਲਮਾਂ ਲਾ ਲਾ ਕੇ ਵੇਖਦੀ।
ਜਿੱਦਾਂ ਪਹਿਲਾਂ ਚੱਲਦਾ ਰਹਿੰਦਾ, ਬੇਸਬਰੀ ਨਾਲ ਇੰਤਜ਼ਾਰ ਹੁੰਦਾ ਵੀ ਆਹ ਡੇਟ ਨੂੰ ਆਹ ਫਿਲਮ ਆਉਣੀ ਆ।
ਆਹ ਫਿਲਮ ਆਉਣੀ।
ਉਦਾਂ ਨਹੀਂ।
ਲਸ਼ਕਾਰਾ ਆਉਣਾ,
ਹਾਂ।
ਪਰ ਮੇਰੀ ਹੈ ਨਾ, ਮੈਂ ਫੋਨ ਘੱਟ ਯੂਜ਼।
ਜਿੱਦਾਂ ਸ਼ਕਤੀਮਾਨ ਆਉਣਾ ਹੁੰਦਾ ਸੀ ਤੇ ਉਹ ਇੰਤਜ਼ਾਰ ਹੁੰਦਾ ਵੀ ਹਾਂ ਯਾਰ, ਸ਼ਕਤੀਮਾਨ ਇੰਨੇ ਵਜੇ ਆਉਣਾ।
ਸ਼ਕਤੀਮਾਨ ਤਾਂ ਸ਼ਕਤੀਮਾਨ ਅਜੇ ਤੱਕ ਹੁੰਦੀ ਹੈ, ਵੇਖ ਲੈ, ਸ਼ਕਤੀਮਾਨ, ਸ਼ਕਤੀਮਾਨ।
ਹਾਂ।
ਨਿਆਣੇ ਏਦਾਂ ਕਰਦੇ ਨੇ, ਸ਼ਕਤੀਮਾਨ।
ਇੱਕ ਮੈਂ ਗੱਲ ਦੱਸਾਂ ਸੋਨੂ ਵੀਰ, ਮੈਂ ਵਲੌਗ ਬਣਾਉਣਾ ਸੀਗਾ ਉਦਣ, ਮੇਰੇ ਕੋਲ ਨਾ ਮੈਚ 'ਚ ਟਾਈਮ ਨਹੀਂ ਹੈਗਾ। ਇੱਕ ਨਾ ਬਾਪੂ ਆ ਲੋਟਰੀਆਂ ਪੁੱਟਦਾ, ਸ਼ਾਇਦ ਤੂੰ ਵੇਖਿਆ ਹੋਵੇ, ਸਾਈਕਲ ਤੇ ਹੀ ਹਲੇ ਵੀ ਜਾਂਦਾ, ਪੁਰਾਣੇ ਕੱਪੜੇ ਉਹਨੇ ਵਿਚਾਰੇ ਨੇ ਪਾਏ ਹੁੰਦੇ ਮੇਲਿਆਂ 'ਚ। ਕਿਸੇ ਦਿਨ ਮੈਂ ਉਹਦੀ ਉਹ ਬਣਾ ਕੇ ਲਿਆਉਣਾ, ਹਰ ਮੇਲੇ ਤੇ ਉਹਨੇ ਆਉਣਾ ਵਾ, ਵਲੌਗ ਬਣਾਊਂਗਾ। ਉਹ ਬਾਪੂ ਦੱਸਦਾ ਵਾ ਸੰਡੇ ਉਦਣ ਮੈਂ, ਬਾਪੂ ਵੇਖ ਲਾ, ਕਈ ਖੁੰਡ ਹਨਾ, ਕਈ ਮੇਲੇ ਹੁਣ ਬੰਦ ਹੋ ਗਏ, ਐਡੇ ਐਡੇ ਤਗੜੇ ਮੇਲੇ ਹੋ ਗਏ ਕਈ ਨਿੱਕਿਆਂ ਤੋਂ, ਪਰ ਤੇਰਾ ਕੰਮ ਇਹੋ ਹੀ ਰਿਹਾ। ਆਂਦਾ ਪੁੱਤ ਹਲੇ ਮੇਰੇ ਕੋਲ ਨਾ ਮੈਂ ਬਹਿਨਾ ਵਾ ਨਾ, ਕਈ ਵਾਰੀ ਮੈਨੂੰ ਖੁਸ਼ੀ ਨਾਲ ਹੀ ਲੋਕ ਆਣ ਕੇ ਕੋਈ 1000 ਕੋਈ 500 ਮੈਨੂੰ ਦੇ ਕੇ ਜਾਂਦਾ ਵਾ। ਕਿਉਂ? ਕੋਈ ਇਟਲੀ ਚਲ ਗਿਆ, ਕੋਈ ਕੈਨੇਡਾ, ਕੋਈ ਅਮਰੀਕਾ, ਮੇਰੇ ਕੋਲ ਲੋਟਰੀਆਂ ਪੁੱਟਦੇ ਰਹੇ ਆ। ਜਿਹੜਾ 5 ਦਿੰਦਾ ਹੁਣ 500 ਦੇ ਕੇ ਜਾਂਦਾ ਵੀ ਬਾਪੂ ਆਹ ਤੇਰੀ ਲੋਟਰੀ ਆ 500 ਦੀ ਆ, ਜਿਹੜੀ ਪੰਜਾਂ ਦੀ ਸੀ ਇਸ ਟਾਈਮ ਪੁੱਟਣੀ ਆਪਾਂ ਲੋਟਰੀ ਆ ਤੇਰੇ ਕੋਲੋਂ। ਤੇ ਉਹ ਆਂਦਾ ਵੀ ਇਹ ਚੀਜ਼ ਵੇਲਾ ਇਹ ਖਤਮ ਨਹੀਂ ਹੋਣੀ ਤੇ ਨਾ ਹੀ ਮੈਂ ਛੱਡਣੀ ਆ।
ਗੱਲ ਇਹ ਆ ਵੀ ਪੁਰਾਣੀਆਂ ਚੀਜ਼ਾਂ ਲੱਭਦੀਆਂ।
ਹਾਂ, ਆਂਦਾ ਵੀ ਬੜੇ ਮਤਲਬ ਬੇਸਬਰੀ ਨਾਲ ਆਉਂਦੇ ਆ ਉਹ ਮੇਰੇ ਕੋਲ ਤੇ ਹੱਸਦੇ ਆ, ਫਿਰ ਗੱਲਾਂ ਕਰਦੇ, ਬਾਪੂ ਆਪਾਂ ਤੇ ਪੰਜਵੀਂ ਚ ਪੜ੍ਹਦੇ ਨੇ, ਤੀਜੀ ਚ ਪੜ੍ਹਦੇ ਨੇ, ਜਦੋਂ ਦੀਆਂ ਤੂੰ ਲੋਟਰੀਆਂ ਪਟਾਉਂਦਾ ਵਾ ਤੇ ਆਪਾਂ ਤੇ ਕੋਲ ਲੋਟਰੀ ਪੁੱਟ ਕੇ ਜਾਣੀ।
ਫੋਨ ਵੇਖ ਲਾ ਹੁਣ ਏਦਾਂ ਹਰ ਸਿੰਡਲ ਜਿਹਦੇ ਹੱਥਾਂ 'ਚ ਵੀ ਫੋਨ ਨੇ।
ਅੱਛਾ, ਸਿੰਡਲ ਤੂੰ ਕੀ ਆ?
ਨਹੀਂ ਤੇ ਮੇਲਿਆਂ 'ਚ ਉਹ ਨਹੀਂ ਆਉਂਦਾ ਹੁੰਦਾ, ਏਦਾਂ ਲਾ ਕੇ ਵੇਂਹਦੇ ਅੱਖ ਲਾ ਕੇ
ਲਾ ਕੇ
ਹਾਂ,
ਉਹਨੇ ਉੱਤੋਂ ਘੁਮਾਈ ਜਾਣੀ ਫਿਲਮਾਂ ਦੀਆਂ।
ਫਿਲਮਾਂ ਚੱਲੀ ਜਾਣੀਆਂ।
ਹੁਣ ਵੀ ਮੈਨੂੰ ਵੀ ਰੀਝ ਹੀ ਰਹਿ ਗਈ ਵੇਖਣ ਦੀ, ਮੈਨੂੰ ਵੀ ਰੀਝ
ਕੈਮਰਾ ਹਨਾ।
ਨਹੀਂ ਅਜੇ ਹੈ ਕਿਤੇ ਕਿਤੇ ਉਹ।
ਕਿਹੜੇ?
ਨਹੀਂ, ਮੁਸ਼ਕਲ ਹੀ ਆ।
ਉਹ ਨਹੀਂ ਮਿਲ ਜਿਹੜੇ ਪਹਿਲਾਂ ਆਉਂਦੇ ਹੁੰਦੇ। ਇੱਕ ਤੇ ਉਹ 50 ਦਾ ਕੈਮਰਾ ਵੀ ਮਿਲਦਾ ਹੁੰਦਾ ਨਾ, ਉਹਦੇ ਚ ਫੋਟੋ ਆਉਂਦੀਆਂ ਹੁੰਦੀਆਂ ਇਦਾਂ ਇਦਾਂ ਕਰਕੇ, ਉਹਦੀ ਗੱਲ ਕਰਦੇ ਜੇ ਕਿ ਉਹ ਦੂਜਾ ਵੱਡਾ?
ਵੱਡਾ ਭਾਈ ਵਿਖਾਉਂਦਾ।
ਹਾਂ, ਉਹ ਮਿਲਦਾ, ਉਹ ਨਹੀਂ ਹੈਗੇ, ਉਹ ਵਿਰਲੇ ਵਿਰਲੇ ਹੀ ਕਿਤੇ ਹੋਊਗਾ।
ਉਹਦੇ ਨਾਲ ਤਿੰਨ ਚਾਰ ਜਣੇ ਵੇਖ ਲੈਂਦੇ ਹੁੰਦੇ ਸੀ।
ਹਾਂ।
ਉਹਨੇ ਇੱਕ ਇੱਧਰ ਮੋਹਰਾ ਜਿਹਾ ਰੱਖਿਆ ਹੁੰਦਾ, ਇੱਕ ਇੱਥੇ, ਇੱਕ ਉੱਥੇ, ਇੱਕ ਇਦਾਂ ਲੱਗੇ ਹੁੰਦੇ ਆ ਕਰਕੇ।
ਹਾਂ।
ਘੁਮਾਈ ਜਾਣੀਆਂ ਉਹ।
ਵੇਲਾ ਉਹਦੇ ਤੋਂ ਹੀ ਸਾਰਾ ਕੁਝ, ਕੈਮਰਾ ਵੀ ਆਂਦੇ ਉਹਦੇ ਨਾਲ ਹੀ ਬਣਿਆ ਵਾ ਹਰ ਇੱਕ ਚੀਜ਼।
ਉਹ ਬੜਾ ਵਧੀਆ ਯਾਰ ਪਹਿਲਾਂ।
ਪੁਰਾਣਾ ਟਾਈਮ ਪੁਰਾਣਾ ਹੀ।
ਤੇ ਪਹਿਲੋਂ ਗਾਣੇ ਵੀ ਇਦਾਂ ਦੇ ਸੀ, ਲੋਕਾਂ ਨੇ ਬਹਿ ਬਹਿ ਸੁਣਨੇ।
ਰਾਤੀ ਜਿਹੜਾ ਗਾਣਾ ਮੈਂ ਉਹ ਤੈਨੂੰ ਕਹਿਣੇ
ਲੈ ਲਓ ਦੋਸਤੋ
ਠੇਕਿਆਂ ਤੋਂ ਆਮ ਮਿਲੀ, ਉਹ ਤੇ ਹੁਣ ਜੇ ਦਾ ਜ਼ਿਆਦਾ ਪੁਰਾਣੀ ਨਹੀਂ ਸੁੱਖ, ਜਿਹੜਾ ਉਹ ਨੂਰ ਜਹਾਨ ਦਾ ਰਾਤੀ ਗਾਣਾ ਆਉਣ ਡਿਆ ਸੀ ਇੰਸਟਾਗ੍ਰਾਮ ਤੇ, ਜਿਹੜਾ ਮੈਂ ਤੈਨੂੰ ਸ਼ੇਅਰ ਕੀਤਾ ਹੈ, ਸੈਂਡ ਕੀਤਾ ਹੈ।
ਪਤਾ ਕੀ ਚੇਤਾ ਭੁੱਲ ਗਿਆ ਮੈਨੂੰ।
ਤੂੰ ਕਹਿੰਦੀ ਰੀਲ ਬਣਾ।
ਪਹਿਲਾਂ ਦੂਰਦਰਸ਼ਨ ਦੇ ਗਾਣੇ ਇਦਾਂ ਦੇ ਆਉਂਦੇ ਹੁੰਦੇ, ਤੇਰੇ ਬਾਜਰੇ ਦੀ
ਰਾਖੀ ਅੜਿਆ ਮੈਂ ਨਾ ਬਹਿੰਦੀ ਵੇ, ਢੋਲਾ ਮੈਂ ਨਾ ਬਹਿੰਦੀ, ਇਦਾਂ।
ਜੇ ਮੈਂ ਤਾੜੀ ਮਾਰ ਉਡਾਵਾਂ ਮੇਰੀ ਮਹਿੰਦੀ ਲੈਂਦੀ ਵੇ, ਹਨਾ?
ਹਾਂ।
ਤੇਰੇ ਬਾਜਰੇ ਦੀ ਰਾਖੀ।
ਇੱਕ ਗਾਣਾ ਬਹੁਤ ਚੱਲਦਾ ਹੁੰਦਾ ਮਨਮੋਹਨ ਵਾਰਸ ਦਾ।
ਕਿਹੜਾ?
ਕਿਤੇ ਕੱਲੀ ਬਹਿ ਕੇ ਸੋਚੀ ਨੀ, ਹਨਾ?
ਉਹ ਗਾਣਾ ਤੇ ਭਾਵੇਂ ਉਹਦਾ ਚੱਲਿਆ ਨਾ ਹੋਵੇ, ਪਰ ਜਿਹੜੀ ਉਹ ਫੋਟੋ ਚੱਲੀ ਆਉਂ ਕਰਕੇ ਬੈਠੀ ਦੀ, ਉਹਨੇ ਨੀ ਮੂੰਹ ਚੁੱਕਿਆ ਲੱਭੇ ਅੱਜ ਤੱਕ ਤਾਂ।
ਗਾਣਾ ਵੀ ਬਹੁਤ ਚੱਲਿਆ। ਹਾਂ।
ਉਹ ਦਰਖਤ ਜੇ ਨਾ ਇਦਾਂ ਹੀ ਬੈਠੀ ਰਹੀ।
ਇੱਕ ਆ ਨਹੀਂ ਗਾਣਾ।
ਟਰੱਕਾਂ ਤੇ ਵੀ ਉਹੋ ਹੀ ਸਭ ਗਈ, ਲੋਕਾਂ ਬੜੀ ਵਾਈ ਗੱਡੀ।
ਪਰ ਗਾਣਾ ਵੇਲਾ ਮਨਮੋਹਨ ਵਾਰਸ ਦਾ ਉਹ ਹਲੇ ਤੱਕ ਪੂਰਾ।
ਹੁਣ ਵੀ ਰਹਿੰਦਾ ਤੈਨੂੰ।
ਕੀ?
ਕਿਹੜਾ ਗਾਣਾ ਸੀ ਸਾਬੀ?
ਕਿਤੇ ਕੱਲੀ ਬਹਿ ਕੇ ਸੋਚੀ ਨੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਕਿਉਂ ਨਹੀਂ ਆਉਂਦਾ, ਆਉਂਦਾ ਹੋਊਗਾ ਸ਼ੁਰੂ ਤੋਂ ਕਿੱਦਾਂ ਸੀ।
ਸੁੱਤੀ ਪਈ ਨੂੰ ਹੀ।
ਉਹ ਐਵੇਂ ਉਹ ਕਿੱਧਰ ਲੈ ਗਈ ਆ?
ਤੇਰਾ ਉਹ ਤੇ ਹੋਰ ਹੀ ਗਾਣਾ।
ਇਹ ਕਿੱਧਰ ਲੈ ਗਈ? ਉਹ ਜਾ ਭਰਾਵਾ, ਕਿੱਧਰ ਨੂੰ ਲੈ ਗਈ ਇਹ ਗਾਣਾ?
ਮੈਂ ਘਰੇ ਉਹੀ।
ਨਹੀਂ ਨਹੀਂ, ਉਹ
ਹੈ ਉਹ ਵੀ ਮਨਮੋਹਨ ਵਾਰਸ ਦਾ ਹੀ।
ਅੱਛਾ, ਮੈਂ ਰੀਮਿਕਸ ਕਰਤਾ ਨਾ, ਅੱਜ ਕੱਲ੍ਹ ਰੀਮਿਕਸ ਦਾ ਟਾਈਮ ਆ।
ਉਹ ਕਿਤੇ ਕੱਲੀ ਬਹਿ ਕੇ ਸੋਚੀ ਨੀ। ਜਦੋਂ ਇਸ਼ਕ ਤੇਰੇ ਦਾ ਚੰਨ ਜਿੰਦੇ ਗਿਆ ਬੈਠ ਗੋਡੜੀ ਲਾ ਕੇ ਨੀ, ਦੁਣਾ ਚੌਰ ਦੇ ਫਿਰ ਤਸਵੀਰ ਤਾਈਂ।
ਸੁਣੇ ਸੈਡ Song ਪਤਾ ਇਹਨੂੰ।
ਦੱਸੇਂਗੀ ਫਿਰ ਆ ਕੇ ਨੀ।
ਬੜੇ ਆ, ਮੈਂ ਸੁਣਦਾ ਹੀ ਸੈਡ Song।
ਤੇਰੀਆਂ ਤੇ ਸਾਡੀਆਂ ਤੇ ਸਦਾ ਦੁਆਵਾਂ ਨੇ ਤੇਰੇ ਸੱਜਰੇ ਸੁਰਖ ਸਵੇਰੇ ਲਈ।
ਕਿਤੇ ਕੱਲੀ ਬਹਿ ਕੇ ਸੋਚੀਂ ਨੀ।
ਕੱਲੀ ਬਹਿ ਕੇ ਸੋਚੀਂ ਨੀ, ਅਸੀਂ ਕੀ ਨੀ ਕੀਤਾ ਤੇਰੇ ਲਈ। ਏਦਾਂ ਹੀ।
ਅੱਜ ਕੱਲ੍ਹ ਤੇ ਮਿਹਣੇ ਵੱਜਣ ਡੈ ਪੈਂਦੇ। ਮੈਂ ਸਵੇਰੇ ਉੱਠ ਕੇ ਭਾਂਡੇ ਮਾਂਜੇ, ਫਿਰ ਮੈਂ ਆਟਾ ਗੁੰਨਿਆ, ਫਿਰ ਮੈਂ ਰੋਟੀਆਂ ਲਾਈਆਂ, ਖਵਾਈਆਂ ਨੀ, ਭਾਂਡੇ ਮਾਂਜੇ, ਤਾਂ ਸਾਰਾ ਦਿਨ ਦੇ ਕੰਮ ਗਿਣਾ ਦਈ ਦੇ।
ਆਹੋ।
ਤੂੰ ਸਾਡੇ ਫਤਿਹ ਨੇ ਪੋਟੀ ਕੀਤੀ ਹੋਵੇ ਜਾਂ ਸਾਬੀ ਨੇ ਕਹਿਣਾ ਤਾਂ ਜਾ ਧੋਏ ਜਾ, ਸਵੇਰੇ ਮੈਂ ਧੋਤੀ, ਹੁਣ ਤੁਹਾਡੀ ਵਾਰੀ।
ਸਾਬਰ ਕੋਟੀ, ਸਰਦੂਲ ਸਿਕੰਦਰ। ਹੁਣ ਵੇਖ ਲਾ, ਨਵੇਂ ਮੁੰਡਿਆਂ ਨੂੰ ਪੁੱਛ ਲਓ ਕਿ ਇਹਨੂੰ ਕਲੇਰ ਕੰਠ ਬਾਰੇ ਪਤਾ ਹੀ ਨਹੀਂ ਹੋਣਾ।
ਯਾਰ, ਕਲੇਰ ਕੰਠ ਦੇ ਗਾਣੇ, ਆਏ ਹਾਏ। ਕਲੇਰ ਕੰਠ ਦੇ, ਸਾਬਰ ਕੋਟੀ
ਮੈਨੂੰ ਨਾ ਉਹਦਾ ਆਹ ਬੜਾ ਵਧੀਆ ਗਾਣਾ ਲੱਗਦਾ ਹੁੰਦਾ ਸੀ।
ਬੁੱਗੇ ਦੇ, ਸਤਵਿੰਦਰ ਬੁੱਗਾ।
ਮੁੜ ਆਵਣ।
ਬੁੱਗੇ ਦਾ ਤੇ ਚੱਲ ਇੱਕ ਅੱਧਾ ਚੱਲਿਆ ਸੀ।
ਨਹੀਂ ਨਹੀਂ, ਬੜੇ ਚੱਲੇ।
ਜ਼ਿਆਦਾ ਤੇ ਉਹਦਾ ਇੱਕੋ ਹੀ ਗਾਣਾ ਚੱਲਿਆ, ਉਹ ਤੋਂ ਹਿੱਟ ਹੋਇਆ ਸੀ ਜ਼ਿਆਦਾ ਉਹ।
ਰੱਬ ਵਰਗਾ।
ਆਹ ਜਿਹੜਾ ਗਾਣਾ
ਰੱਬ ਵਰਗਾ ਸੀ ਤੇਰਾ ਯਾਰ ਹੋਇਆ।
ਨਹੀਂ ਨਹੀਂ, ਇਹ ਨਹੀਂ।
ਦੁਰਗਾ
ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ। ਦੁਰਗਾ ਰੰਗੀਲਾ, ਸਰਦੂਲ ਸਿਕੰਦਰ, ਸਭ ਨਾਲੋਂ ਜ਼ਿਆਦਾ ਸਰਦੂਲ ਸਿਕੰਦਰ।
ਅਸੀਂ ਫੇਰ ਰਾਹਾਂ ਵਿੱਚ ਖੜੀਏ ਜਿੱਥੋਂ ਤੂੰ ਲੰਘੇ।
ਹਾਂ।
ਉਹ ਬੜਾ ਵਧੀਆ।
ਇਹ ਸਰਦੂਲ ਸਾਨੂੰ ਜੀਹਦੀਆਂ ਉਡੀਕਾਂ।
ਸ਼ਾਇਦ ਕਦੇ ਵੀ ਨਹੀਂ ਆਉਣਾ।
ਇਹ ਨਹੀਂ ਮੈਂ ਸੁਣਿਆ।
ਸ਼ਾਇਦ ਕਦੇ ਵੀ ਨਹੀਂ ਆਉਣਾ ਸਾਨੂੰ ਜਿਹਦੀਆਂ
ਨਹੀਂ, ਆ ਗਿਆ, ਕੋਈ ਨਹੀਂ ਟੈਨਸ਼ਨ।
ਆ ਗਿਆ ਜਿਹਦੀਆਂ ਉਡੀਕਾਂ ਸੀ। ਸ਼ਾਇਦ ਕਦੇ ਵੀ ਨਹੀਂ ਆਉਣਾ ਸਾਨੂੰ। ਇਹ ਯਾਰ ਅੱਗੇ ਕਿੱਦਾਂ ਸੀ ਗਾਣਾ?
ਹੈਂ?
ਜਿਹੜੇ ਆ ਨਾ ਇਹਦੇ ਕਲੇਰ ਕੰਠ ਦੇ, ਉਹ ਮੇਰੇ ਨਾਲ ਮੁੰਡਾ ਪੜ੍ਹਦਾ ਰਿਹਾ ਗੋਵਿੰਦਾ, ਬਸ ਉਹਦੇ ਕੋਲ ਸਾਰਾ ਬਾਇਓਡਾਟਾ ਕਲੇਰ ਕੰਠ ਦਾ ਹੁੰਦਾ। ਸਕੂਲੇ ਇਹੋ ਹੀ ਕੰਮ ਚੱਲਣਾ, ਸਾਰਾ ਹੀ ਕਲੇਰ ਕੰਠ ਸੁਣਨਾ ਆਪਾਂ ਰੋਜ਼ ਤਿੰਨ ਚਾਰ,
ਗਾਣੇ ਕਲੇਰ ਕੰਠ ਦੇ ਹੈਗੇ ਬੜੇ ਵਧੀਆ। ਕਲੇਰ ਕੰਠ, ਦਵਿੰਦਰ ਕੋਹੇਨੂਰ, ਫਿਰ ਦਵਿੰਦਰ ਕੋਹੇਨੂਰ ਦਾ ਹੁਣ ਆਇਆ ਗਾਣਾ ਸੁਣਿਆ?
ਕਿਹੜਾ ਗਾਣਾ ਹੁੰਦਾ ਸੀ?
ਹੋ ਗਿਆ ਮਹੀਨਾ।
ਇੱਕ ਭਾ ਗਾਣਾ ਹੁੰਦਾ ਸੀ, ਇੱਕ ਡੀਡੀ ਪੰਜਾਬੀ ਤੇ ਗਾਇਕ ਹੁੰਦਾ ਸੀ ਸਤਵਿੰਦਰ ਲਾਡੀ। ਲਾਡੀ, ਤਿੱਖੀ ਜਿਹੀ ਪੱਗ ਵਾਲਾ ਉਹ, ਹਨਾ, ਉਹ ਟਾਈਮ ਦਾ ਉਹ ਸਟਾਰ ਸੀ ਉਹ।
ਕਿਹੜਾ ਹੈ?
ਹੁਣ ਨਹੀਂ ਯਾਰ ਉਹ ਵੇਖਿਆ ਕਿਤੇ।
ਤੁਸੀਂ ਦੋਵੇਂ ਜਾਣੇ 47 ਦੇ।
ਹਾਂ, ਵੇਖ ਲਾ।
ਬਾਕੀ ਤਕਰੀਬਨ ਕਲਾਕਾਰ ਆ ਹੀ ਜਾਂਦੇ ਸਾਹਮਣੇ।
ਹਾਂ।
ਉਹ ਨਹੀਂ ਆਇਆ ਯਾਰ।
ਵੇਖ ਲਾ, ਉਹ ਨਹੀਂ ਆਉਂਦਾ। ਸੁਖਵਿੰਦਰ ਸੁੱਖੀ।
ਕਿਹੜਾ ਗਾਣਾ ਸੀ?
ਉਹਦੇ ਗਾਣੇ ਬੜੇ।
ਲਾਡੀ ਬੜੇ ਗਾਣੇ ਚੱਲਦੇ ਹੁੰਦੇ ਸੀ ਯਾਰ ਉਦੋਂ ਉਹਦੇ ਲਾਡੀ ਦੇ। ਜਿਹਨੇ ਜਿਹਨੇ ਆਪਣੇ ਟਾਈਮ 'ਚ ਲਾਡੀ ਵੇਖਿਆ ਵਾ, ਸਤਵਿੰਦਰ ਲਾਡੀ, ਉਹ ਕਮੈਂਟ ਕਰਿਓ ਵੀ ਹਾਂ, ਆਪਾਂ ਲਾਡੀ ਨੂੰ ਜਾਣਦੇ ਆਂ।
ਤੁਹਾਡੇ ਜ਼ਮਾਨੇ ਦਾ ਨਹੀਂ ਹੈਗਾ ਕੋਈ।
ਬੜਾ ਫੇਮਸ ਸੀ।
ਇਹਨਾਂ ਦੇ ਗਰੇਵਾਲ ਹੋਣਾਂ ਦੇ ਟਾਈਮ ਦਾ ਹੀ ਆ ਕਿ।
ਹਾਂ।
ਰਵਿੰਦਰ ਗਰੇਵਾਲ ਵਾ, ਇਹ ਇਕੱਠੇ ਹੀ ਗਾਉਂਦੇ ਸੀ ਉਦੋਂ।
ਮੈਨੂੰ ਇੰਦਰਜੀਤ ਨਿੱਕੂ ਦਾ ਪਤਾ।
ਨਿੱਕੂ ਨਾਕੂ ਹੋਣੀ ਤੇ ਬਾਅਦ ਚ ਦੀ ਆ।
ਰਹਿਣ ਹੀ ਦੇ।
ਉਹ ਤੇ ਬਗੇਸ਼ਵਰ ਧਾਮ ਵਾਲੇ ਕਰਕੇ ਫੇਰ ਹੋ ਗਿਆ ਮਸ਼ਹੂਰ।
ਨਿੱਕੂ ਨਾਕੂ ਕਹਿਦਾ ਹੈ।
ਇੱਕ ਸੁਖਵਿੰਦਰ ਸੁੱਖੀ, ਇੱਕ ਉਹ ਜਿਹੜਾ ਦੇ ਲੈ ਗੇੜਾ, ਦੇ ਲੈ ਗੇੜਾ ਵਾਲਾ ਕਿਹੜਾ?
ਹਾਏ ਯਾਰ, ਫੜੀਂ ਵੀਰ ਮਾੜਾ ਜਿਹਾ, ਮੈਨੂੰ ਚੇਤਾ ਆ ਗਿਆ ਈ। ਉਹਦਾ ਤੇ ਏਦਾਂ ਹੀ ਗੇੜਾ ਹੁੰਦਾ ਸੀ, ਦੇ ਲੈ ਗੇੜਾ, ਨੀ ਦੇ ਲੈ ਗੇੜਾ। ਅਜੇ ਵੀ ਬੜਾ ਚੱਲਦਾ ਹੁੰਦਾ ਨਾ।
ਗੇੜਾ ਦਿੰਦੀ ਦਿੰਦੀ ਨਹਿਰ ਚ ਨਾ
ਨਹਿਰ ਚ ਨਾ ਡਿੱਗ ਜੀਂ। ਤੇ ਉਹ ਨਾ ਇੰਸਟਾਗ੍ਰਾਮ ਤੇ ਆ ਗਿਆ ਨਾ, ਫੇਰ ਉਹ ਬੜੀਆਂ ਰੀਲਾਂ ਉਹ ਗਾਣਿਆਂ ਤੇ ਪਾਉਂਦਾ ਆਪਣਿਆਂ ਤੇ ਨੱਚ ਨੱਚ ਕੇ ਆਪੇ ਹੀ ਹੁਣ।
ਉਹ।
ਹਾਂ, ਕੈਨੇਡਾ ਕਨੂਡਾ ਉਹ।
ਪਰ ਦੇ ਲੈ ਗੇੜਾ ਤੇ ਬਹੁਤ ਅਜੇ ਵੀ ਗੇੜੇ ਦਿੱਤੇ ਜਾਂਦੇ।
ਉਹਦਾ ਗਾਣਾ ਬੜਾ ਵਧੀਆ ਲੱਗਦਾ ਹੁੰਦਾ ਮੈਨੂੰ।
ਹਾਂ।
ਬੋਪਾ ਰਾਏ ਦਾ। ਜਿਹੜਾ ਸੀ, ਸੈਡ ਗਾਣਾ ਸੀ ਯਾਰ। ਵੇ ਸ਼ੁਦਾਈਆ।
ਤੇਰੇ ਬਿਨਾਂ ਹਾਲ, ਮੇਰੇ ਬਿਨਾਂ ਹਾਲ
ਪਿੱਛੋਂ ਹਾਲ ਕੀ ਬਣਾ ਲਿਆ।
ਨੀ ਮੇਰੀਏ ਜਾਨੇ।
ਤੇਰਿਆਂ ਦੁੱਖਾਂ ਨੇ ਮੈਨੂੰ ਖਾ।
ਇੱਕ ਸਤਵਿੰਦਰ ਬਿੱਟੀ। ਸੁਖ ਵੇਖੀ ਸਤਵਿੰਦਰ ਬਿੱਟੀ, ਜਾਣਦੀ?
ਸਤਵਿੰਦਰ ਬਿੱਟੀ ਜਾਣਦੀ ਆ।
ਸਤਵਿੰਦਰ ਬਿੱਟੀ।
ਜਾਣਦੀ, ਥੋੜੇ ਦਿਨ ਹੋ ਗਏ ਮੇਰੇ ਨਾਲ ਚਾਹ ਪੀ ਕੇ ਗਈ ਸੀ।
ਅੱਛਾ।
ਉਦੋਂ ਹੀ ਮਿਲੀ।
ਉਹਦਾ ਵੇਖ ਲਾ ਇੱਕ ਕੈਸਟ, ਉਹ ਜਿਹੜੀ ਖਾਲਸੇ ਵਾਲੀ ਬੜੀ ਮਸ਼ਹੂਰ ਹੋ ਗਈ।
ਉਹ ਬੜੀ ਹੋਈ, ਅਜੇ ਵੀ ਚੱਲਦੀ ਵੇਖ ਲਾ। ਉਹ ਹੁਣ ਚੱਲਣੇ ਬਥੇਰੇ ਵੇਖੀਂ। ਹੋਰ ਕੋਈ ਜਾਣਕਾਰੀ?
ਦੱਸੋ ਹੋਰ ਕੋਈ ਇੰਟਰਵਿਊ ਤੁਹਾਡੀ ਹੋਣ ਤੇ ਡਈ ਆ ਪੰਜਾਬ ਦੇ ਮਸ਼ਹੂਰ ਕਲਾਕਾਰ ਦੀ।
ਜਾ ਭਰਾ, ਅਸੀਂ ਨਹੀਂ ਮਸ਼ਹੂਰ ਮਸ਼ਾਰ।
ਚੱਲ।
ਜਿਹੜੇ ਮਸ਼ਹੂਰ ਬੰਦੇ ਆ, ਉਹ ਆਪੇ ਦੱਸ ਦਿੰਦੇ ਹੁੰਦੇ ਅਸੀਂ ਮਸ਼ਹੂਰ ਆ।
ਮੈਂ ਮਸ਼ਹੂਰ ਆ।
ਸੁੱਖ?
ਲਾਗੇ ਬੇਇੱਜ਼ਤੀ ਕਰਾ ਲਈ ਮੈਂ ਖਲੋ ਕੇ ਆਪਣੀ।
ਹਾਂ।
ਨਹੀਂ, ਆਪਾਂ ਗਾਇਕ ਤੇ ਨਹੀਂ ਆ।
ਚਲੋ।
ਚੱਲ ਉਦਾਂ ਹੀ ਹੌਸਲਾ ਰਵੇ, ਆਪਣਾ ਹੀ ਬੰਦਾ ਵਾ, ਫਿਰ ਵੱਧਦਾ ਜਿਹਾ ਰਹਿੰਦਾ ਹੌਸਲਾ ਬੰਦੇ ਦਾ, ਹਨਾ।
ਵਧੀਆ ਚੱਲੀ ਜਾਂਦਾ ਵਾ। ਉਹ ਮੌਸਮ ਵਾਂਗੂ।
ਵੀ ਆਪਣਾ ਹੀ।
ਨਹੀਂ, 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 ਏਦਾਂ ਹੀ ਹੌਸਲਾ ਹੀ ਆ।
ਕੋਈ ਕਹਿੰਦਾ ਨਹੀਂ ਆ।
ਹੋਰ ਤੇ ਕੋਈ ਕਹਿੰਦਾ ਨਹੀਂ।
ਵੀ ਉਹ ਮੌਸਮ ਵਾਂਗੂ ਬਦਲ ਗਏ ਤੇ ਅਸੀਂ ਰੁੱਖਾਂ ਵਾਂਗੂ ਖੜੇ ਰਹੇ।
ਖੜੇ ਰਹੇ।
ਵਾਂਗੂ ਨੀ, ਰੁੱਤਾਂ।
ਰੁੱਤਾਂ ਨਹੀਂ ਹੁੰਦਾ, ਰੁੱਤਾਂ ਤੇ ਬਦਲਦੀਆਂ, ਰੁੱਖਾਂ ਵਾਂਗੂ ਵੀ ਰੁੱਖ ਇੱਕੋ ਥਾਂ ਹੀ ਖੜੇ ਰਹਿੰਦੇ, ਮੌਸਮ ਹੀ ਬਦਲਦੇ ਆ।
ਤੱਕ ਮੈਨੂੰ ਨਾ ਬੜੀ, ਮੈਨੂੰ ਇੱਕ ਸ਼ੁਰੂ ਤੋਂ ਰਹੀ, ਮੈਨੂੰ ਗਾਣੇ ਹਮੇਸ਼ਾ ਉਲਟੇ ਹੀ ਸੁਣਦੇ ਰਹੇ। ਮਤਲਬ ਹੁਣ ਤੱਕ ਮੈਨੂੰ ਆਣ ਕੇ ਕਈ ਗਾਣਿਆਂ ਦਾ ਮਤਲਬ ਕਲੀਅਰ ਹੋਣ ਡਿਆ। ਜਿੱਦਾਂ ਮੈਨੂੰ ਸਾਬੀ ਨੇ ਦੱਸਿਆ, ਇੱਕ ਦੋ ਗਾਣੇ ਹੋਰ ਵੀ ਹੁੰਦੇ ਨਾ ਜਿਹੜੇ ਮੈਂ ਗਲਤ ਬੋਲਦੀ ਹੁੰਦੀ, ਮੈਨੂੰ ਸੁਣਦੇ ਹੀ ਗਲਤ ਵਾ, ਪਤਾ ਨਹੀਂ।